ਤਾਂ ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਚੰਨੂ ਪਲਾਂਟ ਤੇ। ਚੰਨੂ ਆਪਾਂ ਬਿਜਲੀ ਘਰ 'ਚ ਪਹੁੰਚੇ ਹੋਏ ਹਾਂ ਆਪਣਾ 14 ਟਨ ਵਾਲਾ ਇਸ ਦਾ ਹਾਈਡਰਾ ਲੈ ਕੇ। ਤੇ ਆਪਾਂ ਪਹਿਲਾਂ ਵੀ ਇੱਥੇ ਬਹੁਤ ਬਾਈ ਮਾਨ ਕੋਲੇ ਕੰਮ ਕਰਦੇ ਹਾਂ ਤੇ ਅੱਜ ਵੀ ਆਏ ਹੋਏ ਹਾਂ। ਤੇ ਆਹ ਗੱਡੀ ਵੀ ਆਈ ਹੋਈ ਹੈ ਘੋੜੇ ਤੇ, ਆਹ ਸਮਾਨ ਆਇਆ ਫੈਕਟਰੀ 'ਚ, ਇਹ ਪਹਿਲਾਂ ਅਨਲੋਡ ਕਰਨਾ। ਤੇ ਫਿਰ ਆਪਾਂ ਆਹ ਅਨਲੋਡ ਕਰਨ ਤੋਂ ਬਾਅਦ ਜਿਹੜੀ ਆ ਗੱਡੀ ਆ ਲੇਲੈਂਡ ਦੀ, ਇਹਨੂੰ ਆਪਾਂ ਲੋਹੇ ਨਾਲ ਭਰਾਂਗੇ। ਉਹ ਜਿਹੜੀ ਪੁਰਾਣੀ ਫੈਕਟਰੀ ਢਾਈ ਹੋਈ ਆ, ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਇਹਦਾ ਮਾਲ ਲੋਹਾ ਲਾਹ ਲਾ ਕੇ ਜਿਹੜਾ ਰੱਖਣਾ ਤੇ ਉਹ ਇਹ ਗੱਡੀ 'ਚ ਲੋਡ ਕਰਨਾ। ਉਹਦਾ ਠੇਕਾ ਮਾਨ ਬਾਈ ਨੇ ਲਿਆ ਹੋਇਆ ਲੋਹੇ ਦਾ। ਉਹ ਲੋਹਾ ਬਾਈ ਮਾਨ ਦਾ ਆਪਾਂ ਗੱਡੀ 'ਚ ਲੋਡ ਕਰਨਾ ਤੇ ਆਹ ਇਹਨਾਂ ਦਾ ਸਮਾਨ ਅਨਲੋਡ ਕਰਨਾ। ਤੇ ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ, ਆਪਾਂ ਮਸ਼ੀਨ ਲੈ ਕੇ ਜਾਂਦੇ ਆ ਅੱਗੇ, ਤੇ ਇੱਦਾਂ ਹੀ ਬਣੇ ਰਹੋ ਸਾਡੇ ਨਾਲ। ਤੇ ਅੱਗੇ ਤੁਹਾਨੂੰ ਚੱਲ ਕੇ ਦਿਖਾਉਂਦੇ ਆ ਕਿ ਕਿੱਦਾਂ ਆਪਾਂ ਮਾਲ ਅਨਲੋਡ ਕਰਦੇ ਹਾਂ ਤੇ ਕੰਮ ਕਾਜ ਕਰਦੇ ਹਾਂ। ਹਾਂਜੀ ਸੱਜਣੋ, ਕਹਿੰਦੇ ਆਪਾਂ ਲੋਹਾ ਖਿੱਚਣ ਲੱਗ ਗਏ ਸੀ ਤੇ ਆਹ ਉਹ ਆ ਜਿਹੜੀ ਤੁਹਾਨੂੰ ਦੂਰੋਂ ਬਿਲਡਿੰਗ ਦਿਖਾਈ ਸੀ ਆਪਾਂ, ਪੁਰਾਣੀ ਫੈਕਟਰੀ, ਉਧਰ ਨਵੀਂ ਬਣੀ ਹੋਈ ਆ। ਤੇ ਆਹ ਇਹਦਾ ਨਾਲ ਜਿਹੜਾ ਧੂੰਆਂ ਕੱਢਣ ਵਾਲਾ ਜੁਗਾੜ ਸੀ ਉਹ ਆ, ਇਹ ਢਾਈ ਜਾਂਦੇ ਆ। ਤੇ ਉਹ ਬਾਈ ਆਸ਼ੇ ਤੇ ਬੈਠਾ ਜਿਹਨੇ ਲੋਹੇ ਦਾ ਮੁੱਲ ਠੇਕਾ ਹੀ ਮਾਰ। ਹੁਣ ਆਪਾਂ ਇਹ ਲੋਹਾ ਕੱਢਦੇ ਆ ਤੇ ਉਹ ਜਿੱਥੇ ਹੁਣ ਹੁੱਕ ਪਾਈ ਹੋਈ ਆ, ਤੁਸੀਂ ਦੇਖ ਸਕਦੇ ਹੋ, ਉਹ ਕੁੰਡੇ ਥੱਲੇ ਨਾ ਉਹ ਜਾਲ ਜਿਹਾ ਇੱਕ ਪਾਈਪਾਂ ਦਾ ਵਾਹਵਾ ਭਾਰਾ, ਉਹਦੇ ਉੱਤੇ ਪਹਿਲਾਂ ਉਹ ਕਹੀਆਂ ਨਾਲ ਬੰਦੇ ਪਾਸੇ ਕਰਦੀ, ਆਪਣੀ ਮਸ਼ੀਨ ਖਿੱਚ ਨਹੀਂ ਰਹੀ ਸੀ ਕਿਉਂਕਿ ਮਿੱਟੀ ਬਹੁਤ ਜ਼ਿਆਦਾ ਸੀਗੀ। ਤੇ ਹੁਣ ਬਾਈ ਨੇ ਆਪਦਾ ਆਇਸ਼ਰ ਦਾ ਮਿੱਟੀ ਪਾਸੇ ਕਰਕੇ ਆਪਾਂ ਮੰਗਾਂਗੇ, ਫੇਰ ਤਾਂ ਲੱਗਦਾ ਵੀ ਲਾਜ਼ਮੀ ਖਿੱਚ ਲੂ ਕਿਉਂਕਿ ਮਿੱਟੀ ਦਾ ਹੀ ਵਜਨ ਬਹੁਤ ਜ਼ਿਆਦਾ ਆ। ਤੇ ਆਹ ਆਪਣੇ ਡਰਾਈਵਰ ਸਾਹਿਬ ਤੇ ਬਾਈ ਮਾਨ ਨੇ ਹਾਈਡਰਾ ਉੱਤੇ ਚੜ੍ਹ ਲਿਆ ਤੇ ਕਹੀਆਂ ਨਾਲ ਵੀ ਨੌਜਵਾਨ ਲੱਗੇ ਹੋਏ ਆ। ਗੈਸ ਕਟਰ ਚੱਲਣਾ, ਇੱਕ ਮਸ਼ੀਨ ਬਾਈਆਂ ਦਾ ਹੋਰ ਆਉਣੀ ਆ। ਆਪਾਂ ਸਾਰਾ ਢਾਹ ਢਾਹ ਕੇ ਮਾੜਾ ਜਿਹਾ ਧੱਕਾ ਮਾਰ ਕੇ ਦੇਖਾਂਗੇ, ਨਹੀਂ ਬੈਕ ਖਿੱਚ ਕੇ ਦੇਖਾਂਗੇ ਜੇ ਢਾਊਗਾ ਤਾਂ। ਤੇ ਲੋਹੇ ਦੀਆਂ ਕਿੱਲ ਪੱਥਰ ਟਾਇਰਾਂ ਦਾ ਵੀ ਫੁੱਲ ਰਿਸਕ ਆਪਾਂ ਨੂੰ ਇੱਥੇ, ਆਪਣੇ ਗੋਲ ਹੋਏ ਪਏ ਆ ਤੇ ਤਾਂ ਹੀ ਕਿੱਲ ਪੱਥਰੀ ਵੱਜਣ ਦਾ ਆਪਣਾ ਰਿਸਕ ਹੀ ਆ। ਤੇ ਉਧਰ ਆਸ਼ੇ ਦਾ ਬਾਈ ਜ਼ੋਰ ਲਵਾਉਂਦਾ ਤੇ ਆਪਾਂ ਆਪਣੀ ਮਸ਼ੀਨ ਬੰਦ ਕਰਕੇ ਬੈਠੇ ਹੋਏ ਆ। ਉਧਰ ਗੱਡੀਆਂ ਪਹਿਲਾਂ ਛੋਟੇ ਲੋਹੇ ਨਾਲ ਲੇਬਰ ਭਰੀ ਜਾਂਦੀ ਆ, ਉਸ ਤੋਂ ਬਾਅਦ ਜਿਹੜੇ ਵੱਡੇ ਵੱਡੇ ਪੀਸ ਆਪਾਂ ਕੱਢਾਂਗੇ ਉਹਨੂੰ ਗੈਸ ਵੈਲਡਰ ਨਾਲ ਕੱਟ ਕੇ ਆਪਾਂ ਹਾਈਡਰਾਂ ਵਿੱਚ ਸੁੱਟ ਦਾਂਗੇ। ਖਾਸ ਕੰਮ ਆਪਣਾ ਗੱਡੀ ਭਰਨਾ ਹੀ, ਖਾਸ ਕੰਮ ਆਪਣਾ ਇਹੀ ਆ ਵੀ ਆਪਾਂ ਲੰਬੇ ਲੰਬੇ ਜਿਹੜੇ ਵੱਡੇ ਪੀਸ ਆ ਮਿੱਟੀ 'ਚ ਦੱਬੇ ਕੁਛ ਤੇ ਇਹ ਆਪਾਂ ਸਿੱਟਣੇ ਆ ਤੇ ਇਹਨੂੰ ਗੈਸ ਵੈਲਡਰ ਨਾਲ ਫੜ ਵੜ ਕੇ ਲੇਬਰ ਵਿੱਚ ਲੋਡ ਕਰੀ ਜਾਊਗੀ। ਤਾਂ ਅੱਗੇ ਕੰਟੀਨਿਊ ਕਰਦੇ ਨਾਲ ਜੁੜੇ ਰਹੋ। ਤੇ ਜੇ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਾ ਕੇ ਸਬਸਕ੍ਰਾਈਬ ਕਰ ਲਓ ਤੇ ਬੈਲ ਦੇ ਆਈਕਨ ਤੇ ਪ੍ਰੈਸ ਕਰ ਲਓ ਤੇ ਸਾਡੇ ਆਉਣ ਵਾਲੇ ਵਲੌਗ ਤੁਸੀਂ ਸਭ ਤੋਂ, ਤੇ ਸਾਡੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਅੱਗੇ ਆਪਣੇ ਯਾਰਾਂ ਦੋਸਤਾਂ ਨੂੰ ਜਿਹੜੇ ਇਦਾਂ ਦੀ ਵੀਡੀਓ 'ਚ ਇੰਟਰਸਟ ਰੱਖਦੇ ਹੋਣ ਉਹਨਾਂ ਨੂੰ ਸ਼ੇਅਰ ਕਰ ਦਿਓ।
ਹਾਂਜੀ ਮਿੱਤਰੋ, ਕਹਿੰਦੇ ਕੀ ਮਾਹੌਲ ਬਣ ਗਿਆ। ਤੇ ਇੱਧਰ ਬਾਈ ਮਾਨ ਤੇ ਆਪਾਂ ਆਹ ਢਾਉਣਾ ਸੀਗਾ, ਦੋ ਹੈਡਰੇ ਲਾਏ ਸੀਗੇ ਤੇ ਪਰ ਇਹ ਢਿਆ ਨੀਗਾ। ਇਹਦਾ ਹੁਣ ਚੱਕ ਕੇ ਇਹਦਾ ਹੱਲ ਕਰਨਾ ਪਊਗਾ। ਬਾਈ ਮਾਨ ਵੀ ਇੱਧਰ ਕਹਿੰਦੇ ਸ਼ੂਟਿੰਗ ਤੇ, ਤੇ ਆਪਣੇ ਚੋਬਰ ਵੀ ਕਹਿੰਦੇ ਗੈਸ ਵੈਲਡਰ ਲੈ ਕੇ ਵੱਢਣ ਲੱਗੇ ਹੋਏ ਆ ਮਾਲ ਨੂੰ। ਤੇ ਬਾਈ ਜੱਟ ਵੀ ਕਹਿੰਦੇ।
ਉਹ ਪਿਆ ਢੱਡਿਆਂ ਨੀ, ਕਿੱਲਾ ਧੌਣ ਧੋਣੀ ਦੇ ਗਿਆ, ਉਹ ਪਿਆ ਢੱਡਿਆਂ ਨੀ, ਉਹ ਪਿਆ ਢੱਡਿਆਂ ਨੀ। ਪਿਆ ਢੱਡਿਆਂ ਨੀ। ਉਹ ਸਰਦਾਰ, ਗੱਟ ਤੇ ਕਰਕੇ ਲਾ ਲਾ, ਤੂੰ ਵੀ ਗੱਟ ਤੇ ਲਾ ਲਾ, ਗੱਟ ਤੇ। ਹਾਂ, ਇੱਥੇ ਠੋਕ ਭੈਣ ਦੀ ਲੰਨ। ਚੱਲ ਚੱਲ, ਇਹਦੀ ਭੈਣ ਨੂੰ ਵੀ ਲੰਨ। ਚੱਲ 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 ਚੱਲ। ਓ ਗਿਆ ਗਿਆ ਗਿਆ। ਇਹਨੂੰ ਗੱਟ ਤੇ ਕਰਕੇ ਲਾ ਦਿੰਦੇ ਯਾਰ। ਜਦੋਂ ਇਹ ਚੱਕ ਲੈਂਦੇ, ਜੇ ਕਿਤੇ ਹੈਡਰ ਮਾਰਿਆ ਗਾਂਹ ਤੁਰ ਪੈਣਾ ਉਦੋਂ। ਇਹ ਤੇ ਪਤਾ ਨਹੀਂ ਕੁੜਤੇ ਕੀ ਯਾਰ, ਪਤਾ ਨਹੀਂ। ਹੁਣ ਡਿੱਗ ਪਊਗਾ, ਕਿਉਂਕਿ ਇਹਨੇ ਦੋ ਤਿੰਨ ਵਾਰੀਆਂ ਸਾਹ ਭਰਾਤਾ ਉਹਦਾ।
ਮਿੱਤਰੋ, ਕਹਿੰਦੇ ਲਾ ਲਏ ਤਿੰਨ ਹਾਈਡਰੇ ਤੇ ਆਪਾਂ ਲੱਗੇ ਹੋਏ ਆ ਧੱਕਣ। ਜੀ ਮਿੱਤਰੋ, ਕਹਿੰਦੇ ਆਪਾਂ ਤਿੰਨੋਂ ਹਾਈਡਰੇ ਲਾਏ ਸੀ ਤੇ ਇਹਨੂੰ ਸਿੱਟਣ ਦੀ ਆਪਾਂ ਬੂਮ ਕੱਢ ਕੇ ਕੋਸ਼ਿਸ਼ ਕੀਤੀ ਸੀ, ਪਰ ਇਹ ਕੰਮ ਆਪਣੇ ਵੱਸੋਂ ਬਾਹਰ ਹੋ ਗਿਆ ਸੀ। ਇਹ ਆਪਣੇ ਤੋਂ ਤਿੰਨ ਹਾਈਡਰੇ ਲਾ ਕੇ ਵੀ ਸਿੱਟਿਆ ਨਹੀਂ ਗਿਆ, ਕਿਉਂਕਿ ਇਹਦਾ ਵਜ਼ਨ ਬਹੁਤ ਜ਼ਿਆਦਾ ਆ, ਲਗਭਗ ਸਾਰਾ 100 ਟਨ ਆ। ਆਪਾਂ 30-35 ਟਨ ਨੂੰ ਹੱਥ ਪਾਇਆ ਸੀ, ਜਿਹੜਾ ਕਿ ਆਪਣੇ ਤੋਂ ਤਿੰਨ ਹੈਡਰਾਂ ਨਾਲ ਧੱਕ ਕੇ ਸਿੱਟਿਆ ਨਹੀਂ ਗਿਆ, ਕਿਉਂਕਿ ਵੈਸੇ ਵੀ ਸਿੱਟਿਆ ਜਾਂਦਾ ਪਰ ਵਿੱਚ ਫਿਟਿੰਗ ਕੀਤਾ ਹੋਇਆ, ਤਾਂ ਕਰਕੇ ਉਹ ਜਿਹੜਾ ਦੂਜਾ ਆਪਣਾ ਭੱਟੀ ਕਰੇਨ ਸਰਵਿਸ ਵਾਲਾ ਬਾਈ ਦਾ ਹੈਡਰ ਆਇਆ ਸੀ, ਉਹ ਚੱਲ ਗਿਆ ਤੇ ਆਪਣਾ ਹੈਡਰਾ ਹੁਣ ਇੱਧਰ ਲੱਗਾ ਹੋਇਆ, ਬਾਈ ਫਿਰ ਇਹਨੂੰ ਵੱਢਦਾ ਗਾਡਰਾਂ ਨੂੰ। ਤੇ ਜਿਹੜਾ ਆਪਣਾ ਦੂਜਾ ਹੈਡਰਾ ਆਇਆ ਸੀ ਇੰਡੋ ਪਾਵਰ ਦਾ, ਉਹ ਵੀ ਚੱਲ ਗਿਆ। ਬਾਈ ਹੋਰ ਇਹਨੂੰ ਵੱਢਣ ਲੱਗੇ ਆ ਤੇ ਆਪਾਂ ਆਪਣਾ ਹੈਡਰੇ 'ਚ ਆਹ ਹੈਂਡਮੇਡ ਝੂਲਾ ਬਣਾ ਕੇ ਲਾਤਾ। ਤੇ ਇਦਾਂ ਹੀ ਕੰਮਕਾਜ ਚੱਲਦੇ ਰਹਿੰਦੇ ਮਿੱਤਰੋ, ਸਾਡੇ ਨਾਲ ਜੁੜੇ ਰਿਹਾ ਕਰੋ। ਤੁਹਾਨੂੰ ਇਦਾਂ ਹੀ ਆਪਾਂ ਕੰਮਕਾਰ ਵਾਲੇ ਹੈਡਰਿਆਂ ਦੇ, ਕੰਮਕਾਰ ਵਾਲੇ ਕਰੇਨਾਂ ਦੇ ਵਲੌਗ ਦਿਖਾਉਂਦੇ ਰਿਹਾ ਕਰਾਂਗੇ ਤੇ ਸਾਡੇ ਨਾਲ ਬਣੇ ਰਹੋ। ਤੇ ਆਹ ਬਿਜਲੀ ਵਾਲੀ ਆਪਣੀ ਫੈਕਟਰੀ ਆ ਜਿਹੜੀ ਨਵੀਂ ਤਿਆਰ ਹੋਈ ਆ, ਉਹ ਪੁਰਾਣੀ ਚਿਮਨੀ ਆ, ਆਹ ਨਵੀਂ ਚਿਮਨੀ ਆ, ਨਵੀਂ ਫੈਕਟਰੀ ਆ। ਤੇ ਉਧਰ ਗੱਠਾਂ ਦਾ ਮਾਲ ਆਈ ਜਾਂਦਾ, ਗੱਠਾਂ ਉਧਰੋਂ। ਉਹ ਬਾਈ ਅੱਗੇ ਹੱਥ ਕਰਨ ਡਿਆ ਫਿਰ ਆਪਾਂ ਨੂੰ, ਤੇ ਉਹ ਸਾਹਮਣੇ ਹੁਣ ਬਾਈ ਯੋ ਯੋ ਕਰਨ ਡਿਆ। ਤੇ ਇਹ ਪਿਆਰ ਦਿੰਦੇ ਆ, ਜਿੱਦਾਂ ਕਿ ਆਪਾਂ ਵਲੌਗ ਦਾ ਚੈਨਲ ਸ਼ੁਰੂ ਕੀਤਾ ਤੇ ਬਹੁਤ ਲੋਕ ਆਪਾਂ ਨੂੰ ਪਿਆਰ ਦਿੰਦੇ ਆ। ਤੇ ਇਧਰੋਂ ਗੱਠਾ ਪੈ ਪੈ ਕੇ ਅੱਗੇ ਦੋਸਤੋ ਆਹ ਚੈਂ ਹੀ ਮਾਲ ਅੰਦਰ ਜਾਈ ਜਾਂਦਾ। ਉਹ ਗੱਠਾਂ ਦੀ ਫਿਰ ਅੱਗ ਮੱਚਦੀ ਆ ਤੇ ਵਿੱਚ ਦਬੜੂ ਕਿਸਰੂ ਚੱਲ ਕੇ ਪਾਣੀ ਦਾ ਤੇ ਬਿਜਲੀ ਬਣ ਬਣ ਕੇ ਇਧਰੋਂ ਸ਼ਿਫਟ ਹੋ ਕੇ ਉਹ ਗ੍ਰਿਡ ਚ ਆਈ ਜਾਂਦੀ ਆ ਤੇ ਗ੍ਰਿਡ ਤੋਂ ਗਾਂਹ ਫਿਰ ਪਿੰਡਾਂ 'ਚ ਸਪਲਾਈ ਹੁੰਦੀ ਰਹਿੰਦੀ ਆ। ਹਾਂਜੀ ਮਿੱਤਰੋ, ਆਪਾਂ ਹੋ ਕੇ ਵਿਹਲੇ ਫੈਕਟਰੀ ਚੋਂ, ਆਪਾਂ ਆਪਣੇ ਹੈਡਰੇ ਕੱਢ ਲਿਆ ਤੇ ਆਪਾਂ ਚੱਲੇ ਆ ਮਿੱਤਰੋ। ਤਾਂ ਠੀਕ ਆ ਜੀ, ਇੱਥੇ ਵਲੌਗ the and ਕਰਦੇ ਆ ਆਪਾਂ। ਤੇ ਹਜੇ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ, ਸਾਡੀ ਵੀਡੀਓ ਨੂੰ ਪੂਰਾ ਦੇਖਿਓ ਤੇ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਇੱਕ ਸੋਹਣਾ ਜਿਹਾ ਕਮੈਂਟ ਕਰ ਦਿਓ। ਤਾਂ ਠੀਕ ਆ ਜੀ।